ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ, ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਬੇਟਾ ਇਹ ਹੈ ਕਿ ਅਸੀਂ ਦਰਖਾਸਤ ਦਿੱਤੀ ਸੀ ਬਾਰ੍ਹਵੇਂ ਮਹੀਨੇ ਦੀ ਬਾਰਾਂ ਤਰੀਕ ਨੂੰ, ਬਠਿੰਡੇ ਦੇ ਡੀਆਈਜੀ ਸਾਹਿਬ ਕੋਲੇ ਅਸੀਂ ਪੇਸ਼ ਹੋਏ ਸਾਂ। ਸਾਡੀ ਮੰਗ ਇਹ ਹੈ ਕਿ ਆਪਰੇਸ਼ਨ ਕਰਾ ਕਰਾ ਕੇ, ਨਕਲੀ ਕਿੰਨਰ ਬਣ ਬਣ ਕੇ, ਸਾਡੇ ਵਾਲਾ ਭਰਾਵਾ ਪਾ ਪਾ ਕੇ ਬੱਚਿਆਂ ਵਾਲਿਆਂ ਨੂੰ ਗੁੰਮਰਾਹ ਕਰਦੇ ਫਿਰਦੇ ਐ, ਨਸ਼ੇ ਕਰਦੇ ਐ, ਬੱਸਾਂ ਗੱਡੀਆਂ ਦੇ ਵਿੱਚ ਚੋਰੀਆਂ ਠੱਗੀਆਂ ਹੋਈ ਜਾਂਦੀਆਂ ਔਰ ਸਾਡਾ ਪੰਥ ਇਸ ਗੱਲ ਤੇ ਬਦਨਾਮ ਹੁੰਦਾ ਹੈ ਕਿਉਂਕਿ ਭਰਾਵਾ ਸਾਡੇ ਵਾਲਾ ਪਾ ਕੇ ਚੱਲਦੇ ਐ। ਰਾਤ ਨੂੰ ਚੌਂਕਾਂ ਦੇ ਵਿੱਚ ਲੁੱਟ ਮਾਰਾਂ ਹੁੰਦੀਆਂ, ਅਜੀਤ ਰੋਡ ਤੇ ਲੁੱਟ ਮਾਰਾਂ ਹੁੰਦੀਆਂ, ਸਾਨੂੰ ਬੜੇ ਬੱਚਿਆਂ ਵਾਲਿਆਂ ਦੇ ਫੋਨ ਆਉਂਦੇ ਐ, ਬੱਸਾਂ ਗੱਡੀਆਂ 'ਚ ਲੁੱਟਾਂ ਮਾਰਾਂ ਹੁੰਦੀਆਂ ਔਰ ਕਰਦੇ ਲੋਕ ਉਹ ਹੈ ਤੇ ਬਦਨਾਮ ਅਸੀਂ ਹੁੰਨੇ ਹੋਵਾਂਗੇ, ਸਾਡਾ ਪੰਥ ਬਦਨਾਮ ਹੋਊਗਾ। ਤਾਂ ਸਾਡੀ ਮੰਗ ਇਹੋ ਹੀ ਹੈ ਕਿ ਉਹਨਾਂ ਲੋਕਾਂ ਨੂੰ ਬਣਦੀ ਕਾਰਵਾਈ ਕਰੀ ਜਾਵੇ, ਜੋ ਵੀ ਉਹਨਾਂ ਦੀ ਕਾਰਵਾਈ ਬਣਦੀ ਹੈ, ਤੇ ਸਾਡੇ ਪੰਥ ਨੂੰ ਬਚਾਇਆ ਜਾਵੇ। ਕਿ ਸਾਡੇ ਘਰਾਂ ਦੇ ਵਿੱਚ ਆ ਕੇ ਵੀ ਧਮਕੀਆਂ ਦਿੰਦੇ ਆ। ਇੱਧਰ ਮੇਰਾ ਮਾਸਕਾ ਗੁਰੂ ਬੈਠਾ ਹੈ ਸੰਤੋਸ਼ ਮਹੰਤ ਜੀ, ਜੋ ਕਿ ਅੱਜ ਬਾਨਵੇਂ ਤੋਂ ਲਾ ਕੇ ਅੱਜ ਤੱਕ ਮੌਜੂਦਾ ਐਮਸੀ ਹੈ। ਸਾਰੀ ਉਮਰ ਰਾਜਨੀਤੀ ਦੇ ਵਿੱਚ ਉਹਦੀ ਟੱਪ ਗਈ, ਗਿੱਲੇ ਗੋਹੇ ਤੇ ਉਹਨੇ ਪੈਰ ਕੋਈ ਨਹੀਂ ਧਰਿਆ। ਉਹਨੂੰ ਧਮਕੀਆਂ ਦਿੱਤੀਆਂ, ਧਮਕੀਆਂ ਦੇ ਨਾਲ ਉਹਨੂੰ ਹਾਰਟ ਆ ਗਿਆ, ਤੋ ਅੱਜ ਉਹਨੂੰ ਹਾਰਟ ਦਾ ਮਰੀਜ਼ ਬਣਾਤਾ। ਇਹਨਾਂ ਲੋਕਾਂ ਤੇ ਬਣਦੀ ਕਾਰਵਾਈ ਕਰੀ ਜਾਵੇ ਔਰ ਜੇ ਨਾ ਸਾਡੀ ਸੁਣੀ ਜਾਊਗੀ ਤਾਂ ਹੋਰ ਤਾਂ ਸਾਡੇ ਕੋਲੇ ਬਾਹਰ ਨਹੀਂ। ਅਸੀਂ ਸੱਤਰ ਸੱਤਰ ਪਝੱਤਰ ਪਝੱਤਰ ਸਾਲ ਦੀ ਉਮਰ ਲੈ ਲਈ ਤੇ ਆ ਕੇ ਅਸੀਂ ਬੱਸ ਅੱਡੇ ਦੇ ਸਾਹਮਣੇ ਬਹਿ ਕੇ ਧਰਨਾਬਾਜ਼ੀ ਕਰ ਦਿਆਂਗੇ ਜੇ ਸਾਡੀ ਕਮਿਸ਼ਨਰ ਨੇ ਹੁਣ ਨਾ ਸੁਣੀ।
ਹੂੰ। ਅੱਛਾ ਪ੍ਰਧਾਨ, ਜਿਹੜੀ ਤੁਸੀਂ ਦਰਖਾਸਤ ਦਿੱਤੀ ਹੈਗੀ ਹੈ, ਕਿੰਨੇ ਮੁੰ- ਅਹ ਮੁੰਡੇ ਜਿਹੜੇ ਤੁਹਾਡੇ ਨਕਲੀ ਕਿੰਨਰ ਬਣੇ ਹੋਏ ਆ?
ਉਹਨਾਂ ਦੇ ਪੰਜ ਛੇ ਜਣਿਆਂ ਦੇ ਤਾਂ ਨਾਂ ਲਿਖੇ ਹੋਏ ਐ ਤੇ ਟੀਮ ਉਹਨਾਂ ਦੀ ਤਕੜੀ ਹੋ ਗਈ, ਹੁਣ ਵੀਹ ਬਾਈ ਜਣਿਆਂ ਦੀ ਹੋ ਗਈ।
ਇਹ ਪੂਰੇ ਬਠਿੰਡੇ ਜ਼ਿਲ੍ਹੇ 'ਚ ਘੁੰਮਦੇ?
ਬਠਿੰਡੇ 'ਚ ਹੀ, ਬਠਿੰਡੇ ਸਾਰੇ ਜ਼ਿਲ੍ਹੇ 'ਚ ਹੀ ਹੋ ਗਈ, ਸਾਰੇ ਜ਼ਿਲ੍ਹੇ 'ਚ ਸਾਰੇ ਹੀ ਫਿਰਦੇ ਆ ਜੀ, ਉਹ ਕੋਈ ਏਰੀਆ ਨਹੀਂ ਛੱਡਦੇ।
ਸਾਰੇ ਜ਼ਿਲ੍ਹੇ 'ਚ, ਜਿਵੇਂ ਤਲਵੰਡੀ, ਰਾਮਪੁਰਾ, ਸਾਰਾ ਕੁਝ ਫਿਰਦੇ ਹੀ ਹੈ।
ਅਜੀਤ ਰੋਡ ਤੇ ਤਾਂ ਰਾਤ ਨੂੰ ਵੀ ਬੜੀਆਂ ਉਹਨਾਂ ਦੀਆਂ ਚਰਚਾ, ਔਰ ਹਨੂਮਾਨ ਚੌਂਕ ਤੇ, ਸਟੇਸ਼ਨ ਤੇ, ਬੱਸ ਅੱਡੇ 'ਚ ਚੰਗੇ ਭਲੇ ਮੁੰਡਿਆਂ ਦੇ ਉਹਨਾਂ ਨੇ ਪਵਾ ਕੇ ਘੱਗਰੀਆਂ ਤੇ ਬੱਸਾਂ ਦੇ ਵਿੱਚ ਮੰਗਦੇ ਫਿਰਦੇ ਆ ਉਹ। ਜੇ ਅਸੀਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਆਂ ਤਾਂ ਸਾਨੂੰ ਧਮਕੀਆਂ ਦਿੰਦੇ, ਅਸੀਂ ਆਪਰੇਸ਼ਨ ਕਰਾ ਕੇ ਤੁਹਾਡਾ ਨਾਂ ਲੈ ਦਿਆਂਗੇ। ਤੋ ਇਹਨਾਂ ਤੇ ਬਣਦੀ ਕਾਰਵਾਈ ਕਰੀ ਜਾਵੇ, ਸਾਡੀ ਅਪੀਲ ਹੈ।
ਅੱਛਾ ਪ੍ਰਧਾਨ ਜੀ, ਤੁਸੀਂ ਬਾਰਾਂ ਤਰੀਕ ਨੂੰ ਇਹ ਦਿੱਤੀ ਹੈ ਦਰਖਾਸਤ, ਇੱਕ ਮਹੀਨੇ ਤੋਂ ਜ਼ਿਆਦਾ ਟਾਈਮ ਹੋ ਗਿਆ, ਹਜੇ ਤੱਕ ਕੋਈ ਬੁਲਾਇਆ ਗਿਆ ਕਿਤੇ ਤੁਹਾਨੂੰ, ਕੋਈ ਸੁਣਵਾਈ ਕੋਈ ਹੋਈ?
ਅਸੀਂ ਗਏ ਸੀ, ਡਿਪਟੀ ਸਾਹਿਬ ਨੇ ਬੁਲਾਇਆ ਸੀ, ਹਰਬੰਸ ਸਿੰਘ ਨੇ, ਪੁਲਿਸ ਲਾਈਨ ਦੇ ਵਿੱਚ। ਅਸੀਂ ਸਾਰੇ ਜਿੰਨੇ ਮਹੰਤ ਬੈਠੇ, ਅਸੀਂ ਸਾਰੇ ਹੀ ਗਏ ਸਾਂ ਉਦਣ। ਉਹ ਕਹਿੰਦੇ ਜੀ ਡਿਪਟੀ ਸਾਹਿਬ ਉੱਠ ਕੇ ਚਲੇ ਗਏ ਆ, ਲੀਡਰ ਬੋਲੇ, ਸਾਡੇ ਬਿਆਨਬਾਜ਼ੀ ਲੈ ਲਈ ਤੇ ਉਹ ਆਂਹਦੇ ਅਸੀਂ ਉਹਨਾਂ ਨੂੰ ਬੁਲਾਵਾਂਗੇ। ਆ ਹੁਣ ਪਰਸੋਂ ਚੌਥੇ ਅਸੀਂ ਆਪ ਗਏ ਸਾਂ, ਮੈਂ ਜਾ ਕੇ ਲੀਡਰ ਨੂੰ ਪੁੱਛਿਆ, ਉਹ ਕਹਿੰਦੇ ਵੀ ਡਿਪਟੀ ਸਾਹਿਬ ਤਾਂ ਚੰਡੀਗੜ੍ਹ ਗਏ ਵੇ ਐ ਔਰ ਅਸੀਂ ਉਹਨਾਂ ਦੇ ਬਿਆਨ ਲੈ ਲਏ। ਤੇ ਮੈਂ ਕਿਹਾ ਤੁਸੀਂ ਆਹਮਣੋ ਸਾਹਮਣੇ ਕਿਉਂ ਨਹੀਂ ਕਰਿਆ? ਜਦੋਂ ਅਸੀਂ ਦਰਖਾਸਤ ਦਿੱਤੀ ਉਹਨਾਂ ਨੂੰ ਫੜ ਕੇ ਲਿਆ ਕੇ ਸਾਡੇ ਸਾਹਮਣੇ ਦਬਾਓ, ਕਾਰਵਾਈ ਕਰੋ।
ਵਿਕਾਰ ਵੀ ਕਰੋ।
ਉਹ ਆਂਹਦੇ ਜੀ ਕਰਾਂਗੇ ਕਰਾਂਗੇ, ਬਸ ਇੰਨੀ ਗੱਲ ਕਹਿ ਕੇ ਉਹਨਾਂ ਨੇ ਟਾਲਤਾ।
ਢਿੱਲ ਚੱਲ ਰਹੀ ਹੈ ਪੁਲਿਸ ਦੀ ਤੁਹਾਡੀ ਸ਼ਿਕਾਇਤ ਦੇ ਉੱਪਰ ਕਹਿਣਾ ਚਾਹੁੰਦੇ ਹੋ?
ਹਾਂਜੀ, ਅਸੀਂ ਇਹੋ ਹੀ ਕਹਿਣਾ ਚਾਹੁੰਦੇ ਹਾਂ ਵੀ ਕਾਰਵਾਈ ਬਣਦੀ ਹੈ ਜਿਹੜੀ ਕਰਨੇ, ਦੁੱਧ ਦਾ ਦੁੱਧ ਕਰਨ, ਪਾਣੀ ਦਾ ਪਾਣੀ ਕਰਨ।
ਅੱਛਾ, ਇਹ ਸ- ਹੈ ਆਪਣੇ ਸਾਰੇ ਮੁੰਡੇ ਹੈਗੇ, ਬਸ ਤੁਹਾਡੇ ਕੌਮ ਨੂੰ ਬਦਨਾਮ ਕਰ ਰਹੇ ਨੇ।
ਹਾਂਜੀ, ਕੌਮ ਨੂੰ ਬਦਨਾਮ ਕਰ ਰਹੇ ਹੈ। ਔਰ ਸਾਡੇ ਤੋਂ ਉਹਨਾਂ ਦੇ ਕੋਲੇ ਆਧਾਰ ਕਾਰਡ ਵੀ ਨਹੀਂ ਸਾਡੇ ਨਾਮਾਂ ਦੇ, ਤਾਂ ਆਧਾਰ ਕਾਰਡ ਵੀ ਉਹਨਾਂ ਦੇ, ਫਿਰ ਆਧਾਰ ਕਾਰਡ ਕਾਹਦੇ ਵਾਸਤੇ ਲਾਗੂ ਕਰਿਆ?
ਆਧਾਰ ਕਾਰਡ 'ਚ ਕੀ ਹੈ?
ਉਹਦੇ ਚ ਮੁੰਡਿਆਂ ਦਾ ਨਾਂ ਹੈ, ਉਹਨਾਂ ਦੇ ਪਿਓਾਂ ਦਾ ਨਾਂ ਹੈ, ਉਹਨਾਂ ਦੇ ਮਾਵਾਂ ਦਾ ਨਾਂ ਹੈ।
ਹੁਣ ਕੁੜੀ ਬਣ ਗਿਆ ਉਹ ਹੁਣ।
ਹਾਂ, ਹੁਣ ਉਹ ਕੁੜੀਆਂ ਬਣ ਗਏ, ਹੁਣ ਉਹ ਕੁੜੀਆਂ ਬਣ ਗਏ। ਅਸੀਂ ਵੀ ਪੈਂਤੀ ਪੈਂਤੀ ਚਾਲੀ ਚਾਲੀ ਸਾਲ ਇਸ ਪੰਥ ਦੇ ਵਿੱਚ ਲੈ ਲਏ ਬੇਟਾ, ਸਾਡੇ ਵੀ ਕਾਲੇ ਤੋਂ ਚਿੱਟੇ ਹੋ ਗਏ। ਅੱਜ ਤੱਕ ਸਾਨੂੰ ਕੋਈ ਬਠਿੰਡੇ ਦਾ ਬੱਚਾ ਨਹੀਂ ਕਹਿ ਸਕਦਾ ਵੀ ਆਹ ਫਲਾਨੇ ਮਹੰਤ ਨੇ ਆਹ ਕੰਮ ਬਦਨਾਮੀ ਵਾਲਾ ਕਰਿਆ। ਕੋਈ ਡੇਰਿਆਂ ਦੀ ਜ਼ਿੰਮੇਵਾਰੀ ਹੁੰਦੀ ਹੈ, ਅਸੀਂ ਵੀ ਸਮਾਜ ਦੇ ਵਿੱਚ ਰੋਜ਼ ਹੀ ਰਹਿੰਦੇ ਹਾਂ।
ਕੀ
ਲੋਕਾਂ ਦੇ ਘਰਾਂ 'ਚ ਜਾ ਕੇ ਉਹ ਸਾਡੀਆਂ ਵਧਾਈਆਂ ਚੱਕ ਲਿਆਉਂਦੇ ਆ। ਹੁਣ ਆਹ ਬਜ਼ੁਰਗ ਹੈ ਇੱਕ, ਜੇ ਜਾਣਗੇ ਤਾਂ ਇਹਨੂੰ ਘੇਰ ਕੇ ਖੜ ਗਏ ਇੱਕ ਦਿਨ ਗੁਰੂ ਕੀ ਨਗਰੀ 'ਚ, ਆਹ ਸਾਡਾ ਮਹੰਤ ਬਿਮਾਰ ਹੈ ਤੇ ਇਹਨੂੰ ਘੇਰ ਕੇ ਖੜ ਗਏ। ਇਹਨਾਂ ਬੱਚਿਆਂ ਦੇ ਮਗਰ ਉੱਠ ਜਾਂਦੇ ਹੋ, ਉਹ ਚਾਰ ਚਾਰ ਦਸ ਦਸ ਲਗਾੜੇ ਰੱਖਦੇ ਆ, ਚਾਰ ਚਾਰ ਉਹ ਗੱਡੀਆਂ ਰੱਖਦੇ ਆ। ਸਾਡਾ ਤਾਂ ਉਹਨਾਂ ਨੇ ਨਿਕਲਣਾ ਹੀ ਹਰਾਮ ਕਰ ਛੱਡਿਆ। ਤੇ ਪੁਲਿਸ ਵਾਲੇ ਵੀ ਚੁੱਪ ਕਰਕੇ ਬੈਠੀ ਹੈ। ਕਬ ਨਹੀਂ ਭਾਈ ਪੁਲਿਸ ਇਸ ਗੱਲ ਤੇ ਰਾਜੀ ਹੋਊ ਕਿ ਸਾਡਾ ਕੋਈ ਇੱਕ ਅੱਧੇ ਦਾ ਕਤਲ ਕਰਾ ਕੇ ਖੁਸ਼ ਹੈ।
ਨਕਲੀ ਅਹ, ਬਣ ਕੇ ਤੁਹਾਨੂੰ ਅਸਲੀ ਨੂੰ ਖਰਾਬ ਕਰੀ ਜਾਂਦੇ ਆ।
ਬਹੁਤ ਜ਼ਿਆਦਾ ਸਾਡੇ ਤਾਂ ਮਤਲਬ ਪੂਰਾ ਪੰਥ ਦੇ ਉੱਤੇ ਇਹਨਾਂ ਨੇ ਪੂਰਾ ਹੀ ਚਿੱਟਾ ਪਾ ਛੱਡਿਆ। ਹੁਣ ਉਹ ਬੱਚਿਆਂ ਵਾਲੇ ਵੀ ਇਸ ਗੱਲ ਤੇ ਘਬਰਾ ਹੁੰਦੇ ਆ, ਉਹ ਕੀ ਸਮਝਣ, ਉਹ ਸਾਨੂੰ ਸਮਝਣ ਕਿ ਉਹਨਾਂ ਨੂੰ ਸਮਝਣ। ਜਦੋਂ ਬੱਚਿਆਂ ਵਾਲਿਆਂ ਕੋਲੇ ਬਾਬਾ ਯਾਰ ਰੂਪ ਤਾਂ ਤੁਹਾਡੇ ਵਾਲਾ ਹੀ ਸੀ।
ਸੰਤੋਸ਼ ਮਹੰਤ, ਕੌਂਸਲਰ ਵੀ ਹਾਂ ਬਠਿੰਡੇ ਦੀ ਮੈਂ। ਇਹ ਮੇਰੇ ਘਰੇ ਆਏ, ਇਹਨਾਂ ਨੇ ਬਹੁਤ ਹੰਗਾਮਾ ਕੀਤਾ। ਮੈਨੂੰ ਪਿਛਲੀ ਛੱਬੀ ਤਰੀਕ ਨੂੰ ਹਾਰਟ ਅਟੈਕ ਹੋਇਆ, ਮੇਰੀ ਐਂਜੀਓਗ੍ਰਾਫੀ ਹੋਈ ਹੈ, ਤਿੰਨ ਨਾੜਾਂ ਬਲੋਕ ਆਈਆਂ, ਮੇਰੀ ਇੱਕ ਅੱਖ ਦੀ ਨਿਗਾਹ ਚਲੀ ਗਈ। ਇਹਨਾਂ ਨੇ ਮੇਰੇ 'ਤੇ ਝੂਠੇ ਸੱਚੇ ਬਹੁਤ ਇਲਜ਼ਾਮ ਲਾਏ। ਉਹ ਉਹਨਾਂ ਦੇ ਵਿੱਚੋਂ ਇੱਕ ਲੱਭੀ ਹੈ ਜੋ ਮੇਰੇ ਘਰੇ ਕਦੇ ਕਦੇ ਟੈਂਕੀ, ਪਾਣੀ ਵਾਲੀ ਟੈਂਕੀ ਸਾਫ਼ ਕਰਨ ਆਉਂਦਾ ਸੀ ਔਰ ਪੰਜ ਸੌ ਰੁਪਏ ਦਿਹਾੜੀ ਲੈਂਦਾ ਸੀ। ਪਹਿਲਾਂ ਤਿੰਨ ਸੌ ਲੈਂਦਾ ਸੀ, ਫਿਰ ਪੰਜ ਸੌ ਲੈਣ ਲੱਗ ਗਿਆ। ਫਿਰ ਉਹਨੂੰ ਇੱਕ ਬੰਟੀ ਨਾਂ ਦਾ ਮੁੰਡਾ, ਉਹ ਜਾ ਕੇ ਉਹਨੂੰ ਖੁਸਰਾ ਬਣਾ ਲਿਆਇਆ। ਖੁਸਰਾ ਬਣਨ ਤੋਂ ਬਾਅਦ ਮੇਰੇ ਘਰੇ ਆ ਕੇ ਕਹਿੰਦਾ, ਮੈਨੂੰ ਤਾਂ ਤੂੰ ਬਣਾਇਆ। ਮੈਂ ਕਿਹਾ ਵੀ ਸਾਨ ਮੈਨੂੰ ਵੀ ਪੁਲਿਸ ਪਾ ਲੇ ਮੁੱਦਾ, ਉਸ ਬੰਟੀ ਨੂੰ ਵੀ ਪਾ ਲੇ ਵੀ ਕਿਹਨੇ ਬਣਾਇਆ। ਉਸ ਤੋਂ ਬਾਅਦ ਉਹ ਕਹਿੰਦੇ ਵੀ ਸਾਨੂੰ ਇਲਾਕਾ ਛੱਡ ਦੇ, ਕਿਹੜਾ ਛੱਡਣਾ, ਸਾਨੂੰ ਇਲਾਕਾ ਦੇ ਦੇ, ਸਾਨੂੰ ਮਕਾਨ ਦੇ ਦੇ, ਸਾਨੂੰ ਪੈਸੇ ਦੇ ਦੇ। ਮੈਨੂੰ ਜੇ ਅਖੀਰ ਹਾਰਟ ਅਟੈਕ ਹੋ ਗਿਆ, ਮੇਰੀ ਸੱਤਰ ਸਾਲ ਦੀ ਉਮਰ ਹੈ। ਅੱਜ ਮੈਨੂੰ ਬ- ਬੋਲਣਾ ਵੀ ਬੜੀ ਮੁਸ਼ਕਿਲ ਹੋਇਆ ਪਿਆ। ਮੈਂ ਤਾਂ ਕਹਿੰਦੀ ਡੀ ਸੀ ਨੂੰ ਵੀ ਮੈਨੂੰ ਆਰਡਰ ਦੇ ਦੇ, ਮੈਂ ਸੁਸਾਈਡ ਹੀ ਕਰ ਲਵਾਂ ਇਹਨਾਂ ਨਾਲੋਂ ਤਾਂ।
ਮੈਂ ਸੁਸਾਈਡ ਕਰਨ ਨੂੰ ਤਿਆਰ ਹਾਂ, ਮੈਂ ਤਾਂ ਵੈਸੇ ਵੀ ਮਰ ਜਾਣਾ। ਮੈਨੂੰ ਡੀਸੀ ਆਰਡਰ ਦੇਵੇ, ਮੈਂ ਸੜੇ ਆਮ ਕਚਹਿਰੀਆਂ ਦੇ ਵਿੱਚ ਸੁਸਾਈਡ ਕਰਨ ਨੂੰ ਤਿਆਰ ਹਾਂ। ਮੈਂ ਕਿਸੇ ਤੇ ਕਤਲ ਦਾ ਇਲਜ਼ਾਮ ਨਹੀਂ ਲਾਉਂਦੀ। ਇਹ ਮੁੰਡੇ ਰੱਖਦੇ ਆ ਨਾਲ ਗੱਭਰੂ ਗੱਭਰੂ, ਜਵਾਨ ਜਵਾਨ, ਲੰਬੇ ਉੱਚੇ ਚੌੜੇ। ਉਹਨਾਂ ਨੂੰ ਰਾਤ ਨੂੰ ਪੈਸੇ ਦਿੰਦੇ ਆ, ਉਹਨਾਂ ਨਾਲ ਗਲਤ ਕੰਮ ਕਰਦੇ ਆ, ਤੜਕੇ ਉਹਨਾਂ ਨੂੰ ਬਦਮਾਸ਼ੀ ਕਰਾਉਂਦੇ ਆ ਉਹਨਾਂ ਕੋਲੋਂ ਔਰ ਚਿੱਟਾ ਪੀਂਦੇ ਆ, ਨਸ਼ੇੜੀ ਹੈਗੇ ਆ। ਇਨਕੁਆਇਰੀ ਕੀਤੀ ਜਾਵੇ, ਅਗਰ ਝੂਠ ਹੋਵੇ ਤਾਂ ਜੋ ਮਰਜ਼ੀ ਸਾਨੂੰ ਸਜ਼ਾ ਦੇਵੇ।